ਬੋਲੇ ਸੋ ਨਿਹਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿੰਨੇ ਵੀ ਚਿਹਰੇ ਅੱਜ ਗੁਰੂ ਘਰ ਇਕੱਤਰ ਹੋਏ ਨੇ, ਇਹ ਕਾਂਗਰਸ ਪਹਿਲਾਂ ਪਾਰਟੀ ਦੇ ਨਾਲ ਇਹਨਾਂ ਨੇ ਹਰ ਸਮੇਂ, ਭਾਵੇਂ ਜਸਬੀਰ ਸਿੰਘ ਡਿੰਪਾ ਐਮਪੀ ਦੀ ਚੋਣ ਇੱਥੇ ਲੜਦੇ ਰਹੇ ਨੇ, ਉਹਨਾਂ ਨੂੰ ਜਿਤਾ ਕੇ ਭੇਜਦੇ ਰਹੇ ਨੇ। ਤੇ ਅੱਜ ਇਹਨਾਂ ਨੇ ਕਿਹਾ ਕਿ ਅਸੀਂ ਭਾਈ ਅੰਮ੍ਰਿਤਪਾਲ ਨੇ ਬਹੁਤ ਚੰਗੇ ਕੰਮ, ਚੰਗੀ ਸੋਚ ਲੈ ਕੇ ਤੁਰੇ ਸਾਂ ਤੇ ਤਾਂ ਕਰਕੇ ਅਸੀਂ ਅੰਮ੍ਰਿਤਪਾਲ ਦੇ ਨਾਲ ਹਾਂ। ਤੇ ਮੈਂ ਨਾਲ ਹੀ ਬੇਨਤੀ ਕਰਦਾ ਕਿ ਭਾਈ ਅੰਮ੍ਰਿਤਪਾਲ ਜੀ, ਇਹ ਵੀਡੀਓ ਕਿਉਂਕਿ ਚੈਨਲਾਂ ਤੇ ਚੱਲਦੀ ਹੈ, ਇਹ ਫੇਸਬੁੱਕ ਤੇ ਚੱਲਦੀ ਹੈ, ਇਹ ਨਾ ਹੋਵੇ ਕਿ ਤੁਹਾਨੂੰ ਵੋਟਾਂ ਪਾ ਕੇ ਜਿਹੜਾ ਇਹਨਾਂ ਦੇ ਫਰਜ਼ ਇਹ ਤੇ ਨਿਭਾ ਰਹੇ ਨੇ, ਮੁੜ ਕੇ ਤੁਸੀਂ ਵੀ ਫਰਜ਼ਾਂ ਦੇ ਪਹਿਰਾ ਦਿਓ, ਕਿਉਂਕਿ ਇਹਨਾਂ ਸੰਗਤਾਂ ਨੇ ਮੁੜ ਕੇ ਤੁਹਾਡੇ ਕੋਲ ਜਵਾਬ ਵੀ ਮੰਗਣੇ ਜੇ। ਕਿਉਂਕਿ ਇਹ ਨਾ ਹੋਵੇ ਕਿ ਜਦੋਂ ਐਮਪੀ ਦੀ ਚੋਣ ਇਹ ਵੀਰ ਜਿੰਨੇ ਚਿਹਰੇ ਆਏ ਨੇ, ਇਹ ਭਾਈ ਜਸਬੀਰ ਸਿੰਘ ਡਿੰਪੇ ਦੇ ਬਿਲਕੁਲ ਨਜ਼ਦੀਕ ਤੇ ਨੇੜੂ ਤੇ ਰਿਸ਼ਤੇਦਾਰ ਵੀ ਹੋ ਸਕਦੇ ਨੇ। ਇਹ ਕਾਂਗਰਸ ਨੂੰ ਇਸ ਪਿੰਡ ਵਿੱਚੋਂ ਜਿਤਾ ਕੇ ਭੇਜਦੇ ਰਹੇ ਨੇ, ਪਰ ਅੱਜ ਇਹਨਾਂ ਨੇ ਕਾਂਗਰਸ ਪਾਰਟੀ ਤੋਂ ਉੱਠ ਕੇ, ਦੂਜੀਆਂ ਆਪ ਵਾਲੀਆਂ ਪਾਰਟੀਆਂ ਤੋਂ ਉੱਠ ਕੇ, ਜਿਹੜੇ ਮੈਂ ਚਿਹਰੇ ਵੇਖ ਰਿਹਾ, ਅਕਾਲੀ ਦਲ ਦੀ ਪਾਰਟੀ ਤੋਂ ਚਿਹਰੇ ਮੈਂ ਵੇਖ ਰਿਹਾ, ਉਹਨਾਂ ਨੂੰ ਛੱਡ ਕੇ ਤੇ ਭਾਈ ਅੰਮ੍ਰਿਤਪਾਲ ਜੀ ਜਿਹੜੇ ਤੁਹਾਡੇ ਨਾਲ ਡਿਬਰੂ ਜੇਲ੍ਹ ਜੇਲ੍ਹ ਦੇ ਵਿੱਚ ਸਿੰਘ ਬੰਦ ਨੇ, ਉਹਨਾਂ ਨੂੰ ਰਿਹਾ ਕਰਨ ਵਾਸਤੇ ਕਿ ਉਹ ਆਪਣੇ ਜਿਹੜੇ ਪੰਜਾਬ ਦੇ ਮਾਵਾਂ ਦੇ ਪੁੱਤ ਆਪਣੀਆਂ ਮਾਵਾਂ ਦੇ ਕੋਲ ਆਪਣੇ ਘਰ ਵਿੱਚ, ਆਪਣੇ ਪਿੰਡਾਂ ਵਿੱਚ ਪਹੁੰਚਣ, ਇਹ ਤਾਂ ਕਰਕੇ ਵੱਡੀ ਇਕੱਤਰਤਾ ਅੱਜ ਨਗਰ ਮੁੱਛਲਾਂ 'ਚ ਕੀਤੀ ਗਈ ਹੈ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਉਹ ਪਾਰਟੀਆਂ ਨੂੰ ਛੱਡ ਕੇ ਤੇ ਅੱਜ ਭਾਈ ਅੰਮ੍ਰਿਤਪਾਲ ਦੇ ਨਾਲ ਦੇ ਸਾਥੀਆਂ ਨੂੰ ਜੇਲ੍ਹਾਂ 'ਚੋਂ ਰਿਹਾ ਕਰਾਉਣ ਵਾਸਤੇ ਇੱਕ ਇੱਕ ਵੋਟ ਕੀਮਤੀ ਮਾਤਾਵਾਂ ਵੀ ਇਕੱਤਰ ਹੋਈਆਂ।